ਹੁਣ ਜਦੋਂ ਸੁਖਪਾਲ ਉਹਨਾਂ ਦੀ ਟਰਨ ਆਈ ਹੈ, ਸਪੀਕਰ ਸਾਹਿਬ ਨੇ ਆਪਣੇ ਆਪ ਇਹਨਾਂ ਨੂੰ ਕਹਿਤਾ ਕਿ ਮੈਂ ਪ੍ਰਗਟ ਸਿੰਘ ਜੀ ਬੋਲਣ।
ਹਲੇ ਵੀ 11 ਮਿੰਟ ਬਕਾਇਆ ਸੀਗੇ ਔਰ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਪੁੱਛਿਆ ਕਿ ਸਪੀਕਰ ਸਾਹਿਬ, ਹਲੇ ਵੀ ਟਾਈਮ ਹੈਗਾ, ਕਹਿੰਦਾ ਤੁਸੀਂ ਬੋਲੋ, ਤੁਸੀਂ ਅੱਗੇ ਟਾਈਮ ਵੰਡ ਨਹੀਂ ਸਕਦੇ। ਮਤਲਬ ਇਹਦੇ ਨਾਲੋਂ ਜ਼ਿਆਦਾ ਸਪਸ਼ਟ ਪੱਖਪਾਤ I don't think ਕਦੀ ਹੋਇਆ ਹੋਊਗਾ। ਕੈਮਰਿਆਂ ਵਿੱਚ ਸਾਰਾ ਕੁਝ ਕੈਦ ਹੋ ਗਿਆ ਵਾ।
ਕਿ ਸਪੀਕਰ ਸਾਹਿਬ, ਇਸ ਤਰ੍ਹਾਂ ਕੰਮ ਨਹੀਂ ਚੱਲਦਾ। We have walked out because of this very reason ਕਿ this is not the way. ਇਹ ਤੇ ਕੋਈ ਤਰੀਕਾ ਹੈ ਨਹੀਂ। ਜੋ ਵੀ ਧਾਲੀਵਾਲ ਹੁਣਾਂ ਨੇ ਅੰਦਰ ਗੱਲ ਕੀਤੀ ਹੈ, ਕੁਲਦੀਪ ਸਿੰਘ ਧਾਲੀਵਾਲ ਨੇ, ਉਹਨੇ ਕਿਹਾ ਜੀ ਤੁਸੀਂ ਮਿਸਲੀਡ ਕਰ ਰਹੇ ਹੋ, ਜਿਹੜੀਆਂ ਟਾਕਸ ਹੋ ਰਹੀਆਂ ਸੀ ਕਿਸਾਨਾਂ ਜਥੇਬੰਦੀਆਂ ਦੀਆਂ, ਉਹ ਸਾਡੇ ਨਾਲ ਨਹੀਂ ਸੀ ਹੋ ਰਹੀਆਂ, ਉਹ ਸੈਂਟਰ ਦੀ ਟੀਮ ਨਾਲ ਹੋ ਰਹੀ। ਤੇ ਅਸੀਂ ਫਿਰ ਉਹਨੂੰ ਇਹ ਚੈਲੰਜ ਕੀਤਾ ਕਿ ਫਿਰ ਇਹ ਦੱਸੋ ਕਿ ਜਿਹੜੀ ਕਿਸਾਨ ਲੀਡਰਾਂ ਦੀ ਡਿਟੈਂਸ਼ਨ ਸੀ, ਉਹ ਪੈਰਾਮਿਲਟਰੀ ਫੋਰਸਸ ਨੇ ਕੀਤੀ ਕਿ ਪੁਲਿਸ ਨੇ ਕੀਤੀ? ਤੇ ਸਾਡਾ ਇਲਜ਼ਾਮ ਵੀ ਇਹ ਹੈ ਕਿ ਜੋ ਕੁਝ ਵੀ ਇੱਥੇ ਹੋ ਰਿਹਾ, ਮਿਨਿਸਟਰੀ ਆਫ ਹੋਮ ਅਫੇਅਰਸ ਦੇ ਇਸ਼ਾਰੇ ਦੇ ਨਾਲ bhagwant mann ਕਰ ਰਿਹਾ। ਜੇ ਡਿਟੈਂਸ਼ਨ ਵੀ ਹੋਈ ਹੈ, ਇਹਨਾਂ ਦੋਨਾਂ ਦੀ ਮਿਲੀ ਭੁਗਤ ਨਾਲ ਹੋਈ। ਵੇਖੋ, ਗੱਲ ਇਸ ਤਰ੍ਹਾਂ ਹੈ ਕਿ ਪਾਰਟੀ ਨੂੰ ਐਲੋਕੇਟ ਹੋਇਆ ਸੀ ਟਾਈਮ ਸਪੀਕਰ ਸਾਹਿਬ ਵੱਲੋਂ 45 ਮਿੰਟ ਗਵਰਨਰ ਸਾਹਿਬ ਦੇ ਐਡਰੈਸ ਤੇ, ਤੇ ਲੀਡਰ ਆਫ the opposition ਨੂੰ ਇਹ ਹਮੇਸ਼ਾ ਜਿਹੜੀ ਪਾਰਟੀ ਦਾ ਟਾਈਮ ਹੁੰਦਾ, ਲੀਡਰ ਆਫ the opposition ਜਿਹੜੇ ਨੇ ਉਹ ਆਪਣੀ ਪਾਰਟੀ ਦਾ ਟਾਈਮਿੰਗ ਵੀ ਦੱਸਦੇ ਨੇ ਤੇ ਉਹਦੇ 'ਚ ਇਹ ਵੀ ਦੱਸਿਆ ਹੁੰਦਾ, ਸੀਕੁਐਂਸ ਆਫ ਸਪੀਕਰਸ ਵੀ ਦੇਣਾ ਹੁੰਦਾ। ਸੋ 20 ਮਿੰਟਸ ਮੈਨੂੰ ਐਲੋਕੇਟਡ ਸੀ, 15 ਸਾ ਸੁਖਪਾਲ ਸਿੰਘ ਨੂੰ ਸੀ, 15 ਸਾ ਪ੍ਰਗਟ ਸਿੰਘ ਜੀ ਨੂੰ ਸੀ। ਹੁਣ ਜਦੋਂ ਸੁਖਪਾਲ ਉਹਨਾਂ ਦੀ ਟਰਨ ਆਈ ਹੈ, ਸਪੀਕਰ ਸਾਹਿਬ ਨੇ ਆਪਣੇ ਆਪ ਇਹਨਾਂ ਨੂੰ ਕਹਿਤਾ ਕਿ ਮੈਂ ਪ੍ਰਗਟ ਸਿੰਘ ਜੀ ਬੋਲਣਗੇ। ਮੈਂ ਇਹਨੂੰ ਲਿਖਤੀ ਤੌਰ ਵੀ ਉਹਨਾਂ ਨੂੰ ਇਹ ਰਿਕੁਐਸਟ ਕੀਤੀ ਕਿ ਸਪੀਕਰ ਸਾਹਿਬ, ਇਸ ਤਰ੍ਹਾਂ ਕੰਮ ਨਹੀਂ ਚੱਲਦਾ। ਤੁਸੀਂ ਠੀਕ ਹੈ ਕਸਟੋਡੀਅਨ ਆਫ the house ਹੈ ਉਹ, ਬਟ ਉਹਨੂੰ ਪਾਰਟੀ ਦਾ ਕਿੰਨੇ ਟਾਈਮ ਕਿੰਨਾ ਚਿਰ ਬੋਲਣਾ, ਉਹ ਤੇ ਪਾਰਟੀ ਨੇ ਚੂਜ਼ ਕਰਨਾ ਹੈ। ਤੋ ਅਸੀਂ ਇਸ ਗੱਲ ਨੂੰ ਫੇਰ we have walked out because of this very reason ਕਿ this is not the way. ਇਹ ਤੇ ਕੋਈ ਤਰੀਕਾ ਹੈ ਨਹੀਂ ਜੋ ਵੀ।
ਹਲੇ ਟਾਈਮ ਬਚਦਾ ਵੀ ਸੀ 11 ਕੁ ਮਿੰਟ,
ਨੰਬਰ 2, ਹਾਂਜੀ, 11 ਟਾਈਮ 11 ਮਿੰਟ ਅਜੇ ਟਾਈਮ ਬਚਦੇ ਵੀ ਸੀ।
ਔਰ ਉਹ ਕਹਿ ਰਿਹਾ ਸੀ ਤੁਸੀਂ ਬੋਲੋ।
ਦੂਸਰੀ ਇਸ ਤੋਂ ਇਲਾਵਾ ਜਿਹੜੀ ਇੱਕ ਧਾਲੀਵਾਲ ਹੁਣਾਂ ਨੇ ਅੰਦਰ ਗੱਲ ਕੀਤੀ ਹੈ, ਕੁਲਦੀਪ ਸਿੰਘ ਧਾਲੀਵਾਲ ਨੇ, ਉਹਨੇ ਕਿਹਾ ਜੀ ਤੁਸੀਂ ਮਿਸਲੀਡ ਕਰ ਰਹੇ ਹੋ, ਜਿਹੜੀਆਂ ਟਾਕਸ ਹੋ ਰਹੀਆਂ ਸੀ ਕਿਸਾਨਾਂ ਜਥੇਬੰਦੀਆਂ ਦੀਆਂ, ਉਹ ਸਾਡੇ ਨਾਲ ਨਹੀਂ ਸੀ ਹੋ ਰਹੀਆਂ, ਉਹ ਸੈਂਟਰ ਦੀ ਟੀਮ ਨਾਲ ਹੋ ਰਹੀ। ਤੇ ਅਸੀਂ ਫਿਰ ਉਹਨੂੰ ਇਹ ਚੈਲੰਜ ਕੀਤਾ ਕਿ ਫਿਰ ਇਹ ਦੱਸੋ ਕਿ ਜਿਹੜੀ ਕਿਸਾਨ ਲੀਡਰਾਂ ਦੀ ਡਿਟੈਂਸ਼ਨ ਸੀ, ਉਹ ਪੈਰਾਮਿਲਟਰੀ ਫੋਰਸਸ ਨੇ ਕੀਤੀ ਕਿ ਪੁਲਿਸ ਨੇ ਕੀਤੀ ਹੈ? ਹੁਣੇ ਹੀ ਅਸੀਂ ਬਿਆਨ ਸੁਣ ਰਹੇ ਸੀ, ਡੀਜੀਪੀ ਦਾ ਵੀ ਆ ਰਿਹਾ ਤੇ ਨਾਲ ਹੀ ਸੁਖਚੈਨ ਸਿੰਘ ਗਿੱਲ ਹੋਣਾ ਦਾ ਬਿਆਨ ਆ ਰਿਹਾ ਕਿ ਅਸੀਂ ਇੰਨੇ ਬੰਦੇ ਫੜੇ ਨੇ, ਇੰਨੇ ਬੰਦੇ ਰਿਹਾ ਕਰਨ ਲੱਗੇ। ਸੋ ਇਹਦੇ 'ਚ ਕਲੀਅਰ ਕੱਟ ਜਿਹੜੀ ਗੱਲ ਹੈ, ਤੇ ਸਾਡਾ ਇਲਜ਼ਾਮ ਵੀ ਇਹ ਹੈ ਕਿ ਜੋ ਕੁਝ ਵੀ ਇੱਥੇ ਹੋ ਰਿਹਾ, ਮਿਨਿਸਟਰੀ ਆਫ ਹੋਮ ਅਫੇਅਰਸ ਦੇ ਇਸ਼ਾਰੇ ਦੇ ਨਾਲ bhagwant mann ਕਰ ਰਿਹਾ। ਜੇ ਡਿਟੈਂਸ਼ਨ ਵੀ ਹੋਈ ਹੈ, ਇਹਨਾਂ ਦੋਨਾਂ ਦੀ ਮਿਲੀ ਭੁਗਤ ਨਾਲ ਹੋਈ। ਫਿਰ ਜੋ ਉੱਥੇ ਕਿਸਾਨ ਯੂਨੀਅਨਸ ਦਾ ਜੋ ਕੁਝ ਉੱਥੇ ਟਰਾਲੀਆਂ ਸੀ, ਅੱਜ ਤਕਰੀਬਨ 135 40 ਟਰਾਲੀਆਂ ਵੀ ਚੋਰੀਆਂ ਹੋਈਆਂ, ਉਹਨਾਂ ਦੀ ਬੈਡਿੰਗ ਵੀ ਗਈ ਹੈ, ਮੰਜੇ ਚੁੱਕ ਲਏ, ਬਿਸਤਰੇ ਚੁੱਕ ਲਏ, ਟੈਲੀਵਿਜ਼ਨ, ਉਹ ਸੌਰੀ, ਉਹ ਜਿਹੜੇ ਉਹਨਾਂ ਦੇ ਸੌਰੀ ਫਰਿੱਜ ਲੱਗੇ ਸੀ ਜਾਂ ਏਸੀ ਲੱਗੇ ਸੀ, ਗੈਸ ਸੀ, ਚੁੱਲ੍ਹੇ ਸੀ, ਉਹ ਵੀ ਚੁੱਕ ਕੇ ਲੈ ਗਏ।
ਫਰਿੱਜ, ਗੈਸ, ਚੁੱਲ੍ਹੇ।
ਤੇ ਬਰਾਮਦਗੀ ਵੀ aam aadmi party ਦੇ ਲੀਡਰਾਂ ਤੇ ਇਹਨਾਂ ਦੇ ਸਹਿਯੋਗੀਆਂ ਕੋਲੋਂ ਹੀ ਹੋ ਰਹੀ। ਉਹ ਵੀ ਬਿਆਨ ਹੁਣੇ ਗੌਰਵ ਯਾਦਵ ਜੀ ਦਾ ਆ ਰਿਹਾ ਸੀ ਕਿ ਜਿਹਦਾ ਕਿਤੇ ਨੁਕਸਾਨ ਹੋਇਆ ਉਹਦੀ ਭਰਪਾਈ ਵੀ ਅਸੀਂ ਕਰਾਂਗੇ। ਉਹਦਾ ਮਤਲਬ ਉਹ ਵੀ ਕੰਸੀਡ ਕਰ ਗਏ ਕਿ ਚੋਰੀ ਬਕਾਇਦਾ ਤੌਰ ਸਾਡੇ ਬੰਦਿਆਂ ਵੱਲੋਂ ਹੀ ਹੋਈ। ਸੋ ਇੱਥੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਅਸੀਂ ਤੁਹਾਡੇ ਸਾਹਮਣੇ ਇਹ ਸਾਰੀ ਚੀਜ਼ ਰੱਖ ਰਹੇ ਹਾਂ ਕਿ ਤੁਸੀਂ ਵੇਖੋ, ਜਿੱਥੇ ਜੈ ਜਵਾਨ ਤੇ ਜੈ ਕਿਸਾਨ ਦੀ ਗੱਲ ਸੀ, ਜਵਾਨ ਜਿਹੜਾ ਮਿਲਟਰੀ ਦੀ ਭਰਤੀ ਕਰਕੇ bjp ਨੇ ਨਿਬੇੜ ਦਿੱਤਾ, ਇੱਕ ਕਰਨਲ ਨੂੰ ਸ਼ਰੇਆਮ ਇੱਕ ਹਫ਼ਤੇ 'ਚ ਕੁੱਟਿਆ ਗਿਆ। ਕਿਸਾਨਾਂ ਨਾਲ ਜੋ ਹੋਈ ਹੈ, ਸਾਡੇ ਸਰਕਾਰੀ ਮੁਲਾਜ਼ਮਾਂ ਨਾਲ, ਬੇਰੁਜ਼ਗਾਰ ਨੌਜਵਾਨਾਂ ਨਾਲ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਸ਼ਹਾਦਤ ਵਾਲੇ ਦਿਨ ਜੋ ਕੁਝ ਹੋਇਆ, ਇਹਨੂੰ ਅਸੀਂ ਸਾਰੇ ਕੰਡੈਮ ਕਰਨੇ ਆ ਤੇ ਗਵਰਨਮੈਂਟ ਨੂੰ ਅਸੀਂ ਇਹ ਗੱਲ ਕਹਿੰਦੇ ਆ ਕਿ ਕੋਈ ਚੰਗੇ ਰਸਤੇ ਤੇ ਚੱਲੋ। ਇਹਨਾਂ ਦਾ ਨਾਂ ਤੁਸੀਂ ਸ਼ਹੀਦਾਂ ਦਾ ਲੈਂਦੇ ਹੋ, ਬਟ ਉਹਨਾਂ ਦੀ ਸੋਚ ਤੇ ਤੁਸੀਂ ਬਿਲਕੁਲ ਨਹੀਂ ਚੱਲਦੇ। ਸੋ ਅੱਜ ਦੀ ਗੱਲ ਹੀ ਅਸੀਂ ਕਰਦੇ ਸੀ।
ਬਾਜਵਾ
Thank you.
Just 1 minute ਬਾਅਦ
ਸਾਹਿਬ, ਇੱਕ ਪਾਰਲੀਮੈਂਟ ਦੇ ਵਿੱਚ ਕਰਜ਼ ਨੂੰ ਲੈ ਕੇ ਲਿਸਟ ਜਿਹੜੀ ਜਾਰੀ ਹੋਈ ਹੈ, ਜਿਹੜੀ ਕੇਂਦਰ ਸਰਕਾਰ ਦੇ ਵੱਲੋਂ, ਦੂਜੇ ਨੰਬਰ ਤੇ ਹੈ ਪੰਜਾਬ ਕਰਜ਼ ਲੈਣ ਦੇ ਵਿੱਚ।
ਉਹ ਤਾਂ ਕੱਲ ਕਹਿਤੇ ਸੀ।
ਮੇਰਾ ਖਿਆਲ ਕਰਜ਼ਾ ਲੈਣ ਦੇ ਵਿੱਚ ਦੂਜੇ ਤੇ, ਸਾਡਾ ਕਰਜ਼ਾ ਹਰ ਕਿਸਾਨ ਦੇ ਹਾਊਸ ਹੋਲਡ ਦਾ ਤਕਰੀਬਨ 2,05,000 ਹੈ। ਮੇਰਾ ਖਿਆਲ ਤੇ ਵੀ are at number 1, ਹੋ ਸਕਦਾ ਨੰਬਰ 2 ਤੇ ਵੀ ਹੋਈ ਹੈ, ਬਟ 2 ਲੱਖ ਰੁਪਇਆ ਸਾਡਾ ਕਰਜ਼ਾ ਪਰ ਹੈਡ ਕਿਸਾਨ ਨੂੰ। ਤੇ ਇਹ ਗੱਲ ਕੋਈ ਦੋ ਰਾਏ ਨਹੀਂ, ਕੋਈ ਕਿਸਾਨੀ ਦੀ ਮਦਦ ਕਰਕੇ ਰਾਜ਼ੀ ਨਹੀਂ। ਇਹ ਵੀ ਸਵਾਲ ਅਸੀਂ ਅੱਜ ਪੁੱਛਿਆ ਸੀ ਕਿ ਮਾਨ ਸਾਹਿਬ, ਕਿਤੇ ਦੱਸੋ ਕੋਈ ਪੀਐਮ ਦੇ ਨਾਲ ਕੋਈ ਮੀਟਿੰਗ ਕੀਤੀ ਹੈ ਕਦੀ? ਉਹਨਾਂ ਕੋਲ ਕੋਈ ਪੰਜਾਬ ਦੇ ਕਿਸਾਨੀ ਵਾਸਤੇ ਕੋਈ ਰਿਲੀਫ ਮੰਗਿਆ ਤੁਸੀਂ? ਤੁਸੀਂ ਆਰਡੀਐਫ ਦੀ ਗੱਲ ਕਰਦੇ ਹੋ, 9000 ਕਰੋੜ, ਸਾਰੇ ਪੇਂਡੂ ਸੜਕਾਂ ਬਿਲਕੁਲ ਖਰਾਬ ਪਈਆਂ, ਸਾਡਾ ਸਾਰਾ ਪੇਂਡੂ ਇਨਫਰਾਸਟ੍ਰਕਚਰ ਤਬਾਹ ਹੋਇਆ। ਕਿਸੇ ਕਿਸੇ ਪਿੰਡ 'ਚ ਕੋਈ ਪੈਸਾ ਨਹੀਂ ਲੱਗ ਰਿਹਾ, ਕਿਸੇ ਸਟੇਡੀਅਮ ਤੇ ਕੋਈ ਪੈਸਾ ਨਹੀਂ ਲੱਗ ਰਿਹਾ, ਕਿਸੇ ਮੰਡੀ ਦੀ ਰਿਪੇਅਰ ਤੇ ਕੋਈ ਪੈਸਾ ਨਹੀਂ ਲੱਗ ਰਿਹਾ। 3 ਸਾਲ ਲਗਾਤਾਰ ਅੱਜ ਜਿਹੜਾ ਸਾਈਕਲ ਹੁੰਦਾ 5 ਸਾਲ ਦਾ ਸੜਕਾਂ ਦਾ, ਉਹਨੂੰ ਅੱਜ 8-8 9-9 ਸਾਲ ਹੋ ਗਏ। We had no answer. ਜੇ ਕੋਈ ਗੱਲ ਕਰੇ।
ਜਿਵੇਂ ਕਿ ਲੀਡਰ ਆਫ ਆਪੋਜੀਸ਼ਨ ਸਰਦਾਰ Partap Singh Bajwa ਸਾਹਿਬ ਨੇ ਅੰਦਰਲੀ ਕਾਰਗੁਜ਼ਾਰੀ ਸਪੀਕਰ ਬਾਰੇ ਜੋ ਦੱਸੀ, ਮੈਂ ਸਿਰਫ ਉਹਦੇ 'ਚ ਇਜ਼ਾਫਾ ਕਰਨਾ ਚਾਹੁੰਦਾ ਕਿ ਇਹ ਪੋਲੀਟੀਕਲ ਪਾਰਟੀ ਆਪੋਜੀਸ਼ਨ ਦਾ ਅਧਿਕਾਰ ਹੁੰਦਾ ਕਿ ਸਾਨੂੰ ਗਵਰਨਰ ਐਡਰੈਸ ਉੱਤੇ, ਫਰਜ਼ ਕਰੋ ਇੱਕ ਮਿੰਟ ਲਈ 40 ਮਿੰਟ ਮਿਲੇ ਜਾਂ 45 ਮਿੰਟ ਮਿਲੇ, ਉਹ ਇਹਨਾਂ ਦਾ ਅਧਿਕਾਰ ਹੈ ਪਾਰਟੀ ਦਾ ਕਿ ਕਿਸ ਕਿਸ ਨੂੰ ਐਲੋਕੇਟ ਕਰਨੇ। ਨੰਬਰ 1 ਤੇ ਐਲੋਕੇਟ ਹੋ ਗਏ ਇਹਨਾਂ ਨੂੰ, ਜਿਵੇਂ ਕਿਹਾ 20 ਮਿੰਟ, ਔਰ ਇਹਨਾਂ ਨੇ ਬਿਲਕੁਲ ਆਪਣੇ 20 ਮਿੰਟ, 21 22 ਮਿੰਟ ਵਿੱਚ ਰਾਉਂਡ ਅਪ ਕਰ ਲਿਆ। ਨੰਬਰ 2 ਤੇ ਮੇਰਾ ਨਾਮ ਭੇਜਿਆ ਸੀ ਪਾਰਟੀ ਵੱਲੋਂ, ਮੈਨੂੰ ਓਵਰਰਾਈਡ ਕਰਕੇ ਸਪੀਕਰ ਨੇ ਸਰਦਾਰ ਪ੍ਰਗਟ ਸਿੰਘ ਨੂੰ ਬੁਲਾਤਾ, ਕੋਈ ਪ੍ਰੋਬਲਮ ਨਹੀਂ ਗੀ। ਉਹਨਾਂ ਨੇ ਵੀ ਆਪਣਾ ਐਡਰੈਸ ਜਿਹੜਾ ਸੀਗਾ ਵਾਈਂਡ ਅਪ ਕਰ ਲਿਆ 10-12 ਮਿੰਟ ਵਿੱਚ। ਹਲੇ ਵੀ 11 ਮਿੰਟ ਬਕਾਇਆ ਸੀਗੇ ਔਰ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਪੁੱਛਿਆ ਕਿ ਸਪੀਕਰ ਸਾਹਿਬ, ਹਲੇ ਵੀ ਟਾਈਮ ਹੈਗਾ, ਕਹਿੰਦਾ ਤੁਸੀਂ ਬੋਲ ਲਓ, ਤੁਸੀਂ ਅੱਗੇ ਟਾਈਮ ਵੰਡ ਨਹੀਂ ਸਕਦੇ। ਮਤਲਬ ਇਹਦੇ ਨਾਲੋਂ ਜ਼ਿਆਦਾ ਸਪਸ਼ਟ ਪੱਖਪਾਤ I don't think ਕਦੀ ਹੋਇਆ ਹੋਊਗਾ। ਕੈਮਰਿਆਂ ਵਿੱਚ ਸਾਰਾ ਕੁਝ ਕੈਦ ਹੋ ਗਿਆ ਵਾ। ਮੈਂ ਤਾਂ ਤੁਹਾਡੇ ਜ਼ਰੀਏ ਸਿਰਫ ਲੋਕਾਂ ਨੂੰ ਦੱਸਣਾ ਚਾਹੁੰਦਾ ਵਿਸ਼ਵ ਵਿੱਚ ਬੈਠੇ ਕਿ ਇਹ ਪਖੰਡਵਾਦ ਅੰਦਰ ਚੱਲ ਰਿਹਾ ਵਾ। ਆਪੋਜੀਸ਼ਨ ਦੀ ਆਵਾਜ਼ ਨੂੰ ਬੁਰੀ ਤਰ੍ਹਾਂ ਨਾਲ ਗੈਗ ਕੀਤਾ ਜਾ ਰਿਹਾ ਵਾ, ਝੇਡਾਂ ਕੀਤੀਆਂ ਜਾਂਦੀਆਂ ਨੇ। 92 ਜਿਹੜੇ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਕੇ ਬੰਧੂਆ ਮਜ਼ਦੂਰਾਂ ਦੀ ਫੌਜ ਨਾਰੇ ਲਾਉਣ ਨੂੰ ਰੱਖੀ ਹੋਈ ਆ, ਗਾਲਾਂ ਕੱਢਣ ਲਈ ਰੱਖੀ ਹੋਈ ਆ। ਔਰ ਮੈਂ ਸਿਰਫ ਸਪੀਕਰ ਨੂੰ ਪੁੱਛਣਾ ਚਾਹੁੰਦਾ ਕਿ ਇਹਨੂੰ ਮੇਰੇ ਪ੍ਰਤੀ ਜਿਹੜਾ ਅੰਦਰਲਾ ਜ਼ਹਿਰ ਆ, ਉਹ ਦੱਸਣਾ ਚਾਹੀਦਾ ਵਾ। ਕੀ ਕੋਈ ਪਰਸਨਲ ਰੰਜਿਸ਼ ਹੈ, ਇਹ ਪਹਿਲਾਂ ਇਹ ਦੱਸੇ, ਜਾਂ ਕੇਜਰੀਵਾਲ ਤੇ bhagwant mann ਨੇ ਇਹਨੂੰ ਹਦਾਇਤ ਕੀਤੀ ਆ ਕਿ ਖੈਰੇ ਨੂੰ ਨਹੀਂ ਬੋਲਣ ਦੇਣਾ, ਇਹਨੂੰ ਸਿੱਧਾ ਕਬੂਲਣਾ ਚਾਹੀਦਾ ਵਾ। ਅਗਰ ਇਹ ਹਦਾਇਤ ਆ ਤਾਂ ਇਹਦਾ ਮਤਲਬ ਇਹ ਐਗਜ਼ੀਕਿਊਸ਼ਨਰ ਆ, ਉਸ ਸਾਜ਼ਿਸ਼ ਦਾ ਹਿੱਸਾ ਹੋ ਕੇ ਐਗਜ਼ੀਕਿਊਟ ਉਹਨਾਂ ਦੀ ਗੱਲ ਕਰ ਰਿਹਾ। ਬਹੁਤ ਮਾੜੀ ਰਵਾਇਤ ਪਾਈ ਆ। ਔਰ ਇਹ ਉਹੀ ਬੰਦੇ ਨੇ ਜਿਹੜੇ ਅੰਦਰ ਮਗਰਲੇ ਸਪੀਕਰ ਨੂੰ ਅੰਨਾ ਬੋਲਾ ਸਪੀਕਰ ਸ਼ੋਰ ਮਚਾਉਂਦੇ ਸੀ ਔਰ ਸਦਨ ਦੇ ਟਾਈਮ ਨੂੰ ਬਹੁਤ ਛੋਟਾ ਗਰਦਾਨ ਕੇ 10-15 ਰੈਪਰੈਜ਼ੈਂਟੇਸ਼ਨ ਮਗਰਲੇ ਸਪੀਕਰ ਨੂੰ ਦਿੱਤੀਆਂ ਕਿ ਸਦਨ ਦੀ ਕਾਰਵਾਈ ਪੱਖਪਾਤ ਤੋਂ ਬਗੈਰ ਤੇ ਲੰਬੀ ਚੱਲਣੀ ਚਾਹੀਦੀ। ਇਹ ਬਸ ਤੁਹਾਡੇ ਜ਼ਰੀਏ ਜੋ ਅੰਦਰਲਾ ਵਾਤਾਵਰਨ ਹੈ, ਉਹ ਦੱਸਣਾ ਚਾਹੁੰਦੇ ਸੀ। ਧੰਨਵਾਦ ਜੀ।